ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਕਿ ਜੇ ਆਪਣਾ ਹਿੱਪ ਤੋਂ ਕਮੀਜ਼ ਫਟ ਰਹੇ ਆ ਤੇ ਇਹਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ, ਠੀਕ ਹੈ ਜੀ। ਇਹ ਤਾਂ ਹੋ ਗਿਆ ਪੁਆਇੰਟ ਕਿ ਆਪਾਂ ਜਦੋਂ ਨਿਊ ਸਟਿਚ ਕਰ ਰਹੇ ਹਾਂ ਪੀਸ ਤੇ ਆਪਾਂ ਉਹਦੇ ਵਿੱਚ ਕੀ ਕਰ ਸਕਦੇ ਹਾਂ ਕਿ ਆਪਣੇ ਹਿੱਪ ਤੋਂ ਕਮੀਜ਼ ਨਾ ਫਟਣ। ਹੁਣ ਇੱਥੇ ਸਿਚੁਏਸ਼ਨ ਇਹ ਆ ਗਈ ਹੈ ਕਿ ਆਪਣਾ ਜਿਹੜਾ ਕਮੀਜ਼ ਹੈਗਾ ਉਹ ਆਲਰੇਡੀ ਹਿੱਪ ਤੋਂ ਫਟ ਚੁੱਕਿਆ ਤੇ ਉਹ ਵੀ ਥੋੜ੍ਹਾ ਬਹੁਤਾ ਨਹੀਂ, ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਬਹੁਤ ਜ਼ਿਆਦਾ ਜਿਹੜਾ ਕਮੀਜ਼ ਹੈਗਾ ਹਿੱਪ ਤੋਂ ਫਟ ਚੁੱਕਿਆ, ਠੀਕ ਹੈ ਜੀ। ਤੇ ਇਹਦਾ ਰੀਜ਼ਨ ਕੋਈ ਵੀ ਹੋ ਸਕਦਾ, ਠੀਕ ਹੈ ਜੀ। ਜਿਵੇਂ ਕਿ ਮੰਨ ਕੇ ਚੱਲੋ ਕਿ ਤੁਸੀਂ ਹਿੱਪ ਤੋਂ ਸਾਈਜ਼ ਘੱਟ ਰੱਖ ਲਿਆ, ਵੈਸੇ ਤੁਹਾਡਾ ਬਾਡੀ ਦਾ ਮੇਜ਼ਰਮੈਂਟ ਆ ਜਿਹੜਾ ਉਹ ਜ਼ਿਆਦਾ, ਮੇਨ ਕਾਰਨ ਇਹਦਾ ਇਹ ਆ, ਜਾਂ ਖਿੱਚ ਕੇ ਜਾਂ ਕਿਸੇ ਚੀਜ਼ 'ਚ ਅੜ ਕੇ ਵੀ ਇਹ ਫਟ ਸਕਦਾ, ਠੀਕ ਹੈ ਜੀ। ਤੇ ਇੱਥੇ ਜਿਹੜਾ ਹੈਗਾ ਕਿ ਸਪੋਰਟ ਜਿਹੜੀ ਮੈਂ ਤੁਹਾਨੂੰ ਦੱਸੀ ਸੀ ਉਹ ਨਹੀਂ ਲੱਗੀ ਹੋਈ ਸੀ, ਡਾਇਰੈਕਟ ਬਸ ਵੈਸੇ ਹੀ ਸਿੰਪਲ ਸੀਤਾ ਹੋਇਆ ਸੀਗਾ ਤੇ ਇਸ ਕਰਕੇ ਜਿਹੜਾ ਹੈਗਾ ਹਿੱਪ ਤੋਂ ਇਹ ਕਮੀਜ਼ ਫਟ ਚੁੱਕਿਆ, ਠੀਕ ਹੈ ਜੀ। ਤੇ ਲਗਭਗ ਇਹ 3-4 ਇੰਚ ਜਿਹੜਾ ਹੈਗਾ ਲੰਬਾ ਫਟਿਆ ਹੋਇਆ, ਤੁਸੀਂ ਦੇਖ ਪਾ ਰਹੇ ਹੋਵੋਗੇ। ਹੁਣ ਇੱਥੇ ਆਪਾਂ ਕੀ ਕਰ ਸਕਦੇ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿੱਥੋਂ ਫਟਿਆ ਇੱਥੇ ਜਾਣੀ ਕਿ ਆਪਣੇ ਆਈ ਆਪਣੀ ਸੀਨ ਸੀ ਜਿਹੜੀ ਇੱਥੋਂ ਤੱਕ ਲੱਗੀ ਹੋਈ ਸੀਗੀ ਤੇ ਆਪਾਂ ਉੱਪਰ ਤੱਕ ਥੋੜ੍ਹੀ ਜਿਹੀ ਸੀਨ ਹੈ ਉਹ ਖੋਲ੍ਹ ਲੈਣੀ ਹੈ। ਨੀਚੇ ਜਿਹੜਾ ਹੈਗਾ ਆਪਾਂ ਥੋੜ੍ਹੀ ਥੋੜ੍ਹੀ ਤਰਪਾਈ ਵੀ ਜਿਹੜੀ ਹੈਗੀ ਹੈ ਦੋਨਾਂ ਹਿੱਸਿਆਂ ਦੀ ਆਪਾਂ ਖੋਲ੍ਹ ਲੈਣੀ ਹੈ, ਠੀਕ ਹੈ ਜੀ। ਤਰਪਾਈ ਆਪਾਂ ਖੋਲ੍ਹ ਦਿੱਤੀ ਹੈ, ਤੁਸੀਂ ਦੇਖ ਪਾ ਰਹੇ ਹੋਵੋਗੇ ਦੋਨੋਂ ਪੀਸ ਆ ਜਿਹੜੇ ਅਲੱਗ-ਅਲੱਗ ਹੋ ਚੁੱਕੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਆਪਾਂ ਪ੍ਰੈਸ ਕਰਾਂਗੇ ਪੀਸ ਨੂੰ, ਨੀਚੇ ਵਾਲੇ ਪੀਸ ਨੂੰ ਵੀ ਆਪਾਂ ਪ੍ਰੈਸ ਕਰਾਂਗੇ ਚੰਗੀ ਤਰ੍ਹਾਂ ਤੇ ਜਿਹੜੇ ਪੀਸ ਨੂੰ ਆਪਾਂ ਮਤਲਬ ਰਿਪੇਅਰ ਕਰਨੀ ਹੈ ਜਿਸ ਪੀਸ ਦੀ, ਇਸ ਪੀਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਪ੍ਰੈਸ ਕਰਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਵੱਡਾ ਵਿੱਚ ਇਹਦੇ ਕੱਟ ਲੱਗ ਚੁੱਕਿਆ। ਇਹਨੂੰ ਹੁਣ ਆਪਾਂ ਸੈੱਟ ਆ ਜਿਹੜਾ ਇਹ ਇਸ ਤਰੀਕੇ ਦੇ ਨਾਲ ਕਰਾਂਗੇ ਕਿ ਇਹ ਦੇਖਣ ਦੇ ਵਿੱਚ ਬਹੁਤ ਹੀ ਘੱਟ ਮਹਿਸੂਸ ਹੋਊਗਾ ਤੇ ਸਿੱਧੀਆਂ ਸੀਨਾਂ ਆਪਾਂ ਬਿਲਕੁਲ ਨਹੀਂ ਲਾਵਾਂਗੇ। ਪ੍ਰੈਸ ਕਰਨ ਤੋਂ ਬਾਅਦ ਤੁਸੀਂ ਦੇਖ ਪਾ ਰਹੇ ਹੋਗੇ ਹਲਕੇ ਹਲਕੇ ਥ੍ਰੈਡ ਆ ਜਿਹੜੇ ਉਹ ਕੱਪੜੇ ਦੇ ਬਾਹਰ ਨੂੰ ਨਿਕਲੇ ਹੋਏ ਆ। ਇਹਨੂੰ ਆਪਾਂ ਇਸ ਤਰੀਕੇ ਨਾਲ ਪ੍ਰੈਸ ਕਰਾਂਗੇ ਕਿ ਜਿਹੜੇ ਥ੍ਰੈਡ ਹੈਗੇ ਆ ਉਹ ਇਸ ਤਰੀਕੇ ਨਾਲ ਬਾਹਰ ਨੂੰ ਆਪਾਂ ਪੁੱਠੀ ਸਾਈਡ ਨੂੰ ਫੋਲਡ ਕਰ ਸਕੀਏ, ਠੀਕ ਹੈ ਜੀ। ਕੁਛ ਇਸ ਤਰੀਕੇ ਦੇ ਨਾਲ ਆਪਾਂ ਹਲਕਾ ਹਲਕਾ ਇਹਨੂੰ ਪੁੱਠੀ ਸਾਈਡ ਨੂੰ ਫੋਲਡ ਕਰਨਾ ਥ੍ਰੈਡ ਨੂੰ, ਤਾਂ ਕਿ ਜਦੋਂ ਆਪਾਂ ਇਹਨੂੰ ਸਿੱਧੀ ਸਾਈਡ ਤੋਂ ਰਿਪੇਅਰ ਕਰੀਏ ਤੇ ਇਹ ਥ੍ਰੈਡ ਆ ਜਿਹੜੇ ਆਪਾਂ ਨੂੰ ਡਿਸਟਰਬ ਜ਼ਿਆਦਾ ਨਾ ਕਰਨ। ਓਕੇ, ਇਸ ਤਰੀਕੇ ਦੇ ਨਾਲ ਆਪਾਂ ਸਹੀ ਕਰਦੇ ਹੋਏ ਪੁੱਠੀ ਸਾਈਡ ਨੂੰ ਜਿਹੜੇ ਹੈਗੇ ਥ੍ਰੈਡ ਨੂੰ ਉਹ ਥੋੜ੍ਹੇ ਥੋੜ੍ਹੇ ਮੋੜਾਂਗੇ ਇਸ ਤਰੀਕੇ ਨਾਲ ਤੇ ਆਪਾਂ ਚੰਗੀ ਤਰ੍ਹਾਂ ਪ੍ਰੈਸ ਨਾਲ ਇਹਨੂੰ ਦਬਾ ਦਬਾ ਕੇ ਪੁੱਠੀ ਸਾਈਡ ਫੋਲਡ ਕਰ ਦੇਵਾਂਗੇ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਹ ਪੀਸ ਨੂੰ ਕਰਾਂਗੇ ਸਾਈਡ ਦੇ ਉੱਪਰ। ਜਿਸ ਕਲਰ ਦਾ ਸੂਟ ਹੈਗਾ ਤੁਹਾਡੇ ਨਾਲ, ਉਹਦੇ ਨਾਲ ਮਿਲਦਾ ਜੁਲਦਾ ਕੱਪੜਾ ਇੱਕ ਆਪਾਂ ਲੈ ਲੈਣਾ, ਠੀਕ ਹੈ ਜੀ। ਇਹਦੇ ਉੱਪਰ ਆਪਾਂ ਇਹ ਹੈਗੀ ਹੈ ਰਿਵਰਸੀਬਲ ਟੇਪ, ਡਬਲ ਟੇਪ, ਜਿਵੇਂ ਆਪਾਂ ਇਹ ਦੋਨੋਂ ਸਾਈਡਾਂ ਤੋਂ ਚਿਪ ਜਾਂਦੀ ਹੈ, ਜਿਵੇਂ ਆਪਾਂ ਇਹਨੂੰ ਇਹਦੇ ਉੱਪਰ ਰੱਖ ਕੇ ਤੇ ਪ੍ਰੈਸ ਨਾਲ ਇਹਨੂੰ ਆਪਾਂ ਗਰਮ ਕਰਕੇ ਲਾਵਾਂਗੇ। ਇੱਕ ਸਿਰਾ ਜਿਹੜਾ ਹੈਗਾ ਇਹਦਾ ਨੀਚੇ ਵਾਲੇ ਕੱਪੜੇ ਨਾਲ ਚਿਪ ਜੂਗਾ, ਉੱਪਰ ਵਾਲਾ ਹਿੱਸਾ ਜਿਹੜਾ ਉਹ ਮੇਨ ਬੇਸ ਕੱਪੜੇ ਦੇ ਨਾਲ ਚਿਪ ਜੂਗਾ। ਇਸ ਤਰੀਕੇ ਦੇ ਨਾਲ ਆਪਾਂ ਦੋ ਤਿੰਨ ਜਗ੍ਹਾ ਹੇਠ ਉੱਪਰ ਜਿਹੜੇ ਹੈਗੇ ਦੋ ਤਿੰਨ ਪੀਸ ਆਪਣੇ ਰੱਖਾਂਗੇ ਤਾਂ ਕਿ ਜਿਹੜੀ ਹੈਗੀ ਆ ਫੁੱਲ ਮਜ਼ਬੂਤੀ ਜਿਹੜੀ ਹੈਗੀ ਆ ਆਪਣੇ ਪੀਸ ਦੇ ਵਿੱਚ ਆ ਸਕੇ। ਕੁਛ ਇਸ ਤਰੀਕੇ ਦੇ ਨਾਲ ਮੈਂ ਬਿਲਕੁਲ ਵੀ ਵੀਡੀਓ ਕੱਟ ਕੀਤੇ ਬਿਨਾਂ ਤੁਹਾਨੂੰ ਡਾਇਰੈਕਟ ਦਿਖਾ ਰਹੀ ਹਾਂ ਤਾਂ ਕਿ ਤੁਹਾਨੂੰ ਕੋਈ ਵੀ ਪ੍ਰੋਬਲਮ ਜਿਹੜੀ ਹੈਗੀ ਆ ਇਸ ਵੀਡੀਓ ਦੇ ਵਿੱਚ ਨਾ ਆਵੇ। 3-4 ਪੀਸ ਆ ਜਿਹੜੇ ਮੈਂ ਉੱਪਰ ਨੀਚੇ ਜਿਹੜੇ ਹੈਗੇ ਆ ਸੈੱਟ ਕਰਕੇ ਰੱਖ ਲਏ ਆ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਆਵਾਂਗੇ ਮੇਨ ਜਿਹੜਾ ਬੇਸ ਆਪਾਂ ਕੱਪੜਾ ਸੈੱਟ ਕਰਨਾ ਹੈਗਾ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ, ਠੀਕ ਹੈ। ਤੇ ਇਸ ਕੱਪੜੇ ਨੂੰ ਆਪਾਂ ਨਾਲ ਅਟੈਚ ਕਰਕੇ ਰੱਖਾਂਗੇ ਕੁਛ ਇਸ ਤਰੀਕੇ ਦੇ ਨਾਲ, ਬਿਲਕੁਲ ਨਾਲ ਅਟੈਚ ਕਰਕੇ ਰੱਖਾਂਗੇ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ। ਫਿਰ ਆਪਾਂ ਇਹਨੂੰ ਪ੍ਰੈਸ ਦੇ ਨਾਲ ਉੱਪਰੋਂ ਗਰਮ ਕਰਕੇ ਤੇ ਨਾਲ ਚਪੇ ਦਾਂਗੇ। ਪ੍ਰੈਸ ਇਸ ਤਰੀਕੇ ਦੇ ਨਾਲ ਆਪਾਂ ਪਕੜਾਂਗੇ, ਠੀਕ ਹੈ ਜੀ। ਧਿਆਨ ਰੱਖਣਾ ਕਿ ਬਿਲਕੁਲ ਪੀਸ ਆ ਜਿਹੜੇ ਤੁਹਾਡੇ ਨਾਲ ਜੁਆਇੰਟ ਹੋ ਜਾਣੇ ਚਾਹੀਦੇ ਆ, ਅਦਰਵਾਈਜ਼ ਤੁਹਾਡਾ ਜਿਹੜਾ ਪੀਸ ਹੈਗਾ ਉਹ ਸਹੀ ਜਿਹੜਾ ਹੈਗਾ ਉਹ ਰਿਪੇਅਰ ਨਹੀਂ ਹੋਊਗਾ। ਬਹੁਤ ਹੀ ਧਿਆਨ ਦੇ ਨਾਲ ਬਿਲਕੁਲ ਨਾਲ ਨਾਲ ਕਰਕੇ ਪੀਸ ਆ ਜਿਹੜੇ ਤੁਸੀਂ ਦੋਨੋਂ ਰੱਖਣੇ ਹੈਗੇ ਆ ਤੇ ਕੁਛ ਇਸ ਤਰੀਕੇ ਦੇ ਨਾਲ ਕਰਕੇ ਆਪਾਂ ਚੰਗੀ ਤਰ੍ਹਾਂ ਪ੍ਰੈਸ ਨੂੰ ਉੱਪਰ ਇਸ ਤਰੀਕੇ ਨਾਲ ਦਬਾ ਦਬਾ ਕੇ ਆਪਾਂ ਪੀਸ ਦੇ ਉੱਪਰ ਫਿਕਸ ਕਰਾਂਗੇ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਹਲਕੇ ਹਲਕੇ ਥ੍ਰੈਡ ਵੀ ਆਏ ਆ ਬਾਹਰ, ਕੋਈ ਗੱਲ ਨਹੀਂ, ਆਪਾਂ ਕਟਰ ਨਾਲ ਕੱਟ ਕਰ ਦੇਵਾਂਗੇ। ਪੀਸ ਹੈ ਜਿਹੜਾ ਆਲਰੇਡੀ ਆਪਣਾ ਨਾਲ ਚਿਪ ਚੁੱਕਿਆ। ਇਸ ਤੋਂ ਬਾਅਦ ਆਪਾਂ ਇਹਨੂੰ ਕੱਟ ਨਹੀਂ ਕਰਾਂਗੇ ਕਿਉਂਕਿ ਆਪਾਂ ਨੂੰ ਇੱਥੇ ਮਜ਼ਬੂਤੀ ਚਾਹੀਦੀ ਹੈ ਤੇ ਆਪਾਂ ਥੋੜ੍ਹਾ ਜਿਹਾ ਪੀਸ ਕੱਟ ਕਰਕੇ ਇੱਥੇ ਵੀ ਲਾਵਾਂਗੇ ਤਾਂ ਕਿ ਜਿਹੜਾ ਹੈਗਾ ਆਪਣਾ ਸਾਰਾ ਟੋਟਲੀ ਪੀਸ ਆ ਜਿਹੜਾ ਉਹ ਆਪਣਾ ਨਾਲ ਸ਼ਰਟ ਦੇ ਉਹ ਚਿਪ ਸਕੇ ਤੇ ਆਪਣਾ ਜਿਹੜਾ ਹੈਗਾ ਮਜ਼ਬੂਤੀ ਜਿਹੜੀ ਹੈਗੀ ਆਪਣੇ ਕੱਪੜੇ ਦੇ ਵਿੱਚ ਆ ਸਕੇ ਕੁਛ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਇੱਧਰਲੀ ਸਾਈਡ ਤੋਂ ਵੀ ਆਪਣਾ ਜਿਹੜਾ ਕੱਪੜਾ ਇੱਧਰ ਚਿਪ ਚੁੱਕਿਆ ਤੇ ਇੱਧਰਲੀ ਸਾਈਡ ਜਿਹੜੀ ਆਪਣੀ ਇੱਕ ਰਹਿ ਗਈ ਹੈ, ਇੱਧਰਲੀ ਸਾਈਡ ਤੋਂ ਉੱਠ ਰਿਹਾ, ਇੱਧਰ ਵੀ ਆਪਾਂ ਜਿਹੜਾ ਹੈਗਾ ਇੱਕ ਪੀਸ ਇਸ ਤਰੀਕੇ ਨਾਲ ਆਪਾਂ ਨੀਚੇ ਲਗਾਵਾਂਗੇ ਤੇ ਉੱਪਰੋਂ ਜਿਹੜਾ ਹੈਗਾ ਪ੍ਰੈਸ ਨਾਲ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਕੁਛ ਇਸ ਤਰੀਕੇ ਦੇ ਨਾਲ ਆਪਾਂ ਪੀਸ ਨੂੰ ਰੈਡੀ ਕਰ ਲਿਆ। ਇਹ ਜਿਹੜਾ ਹੈਗਾ ਇਹਦੇ ਉੱਪਰ ਹੁਣ ਆਪਾਂ ਇਹਨੂੰ ਇੱਦਾਂ ਹੀ ਨਹੀਂ ਛੱਡਣਾ, ਜਿਹੜੇ ਥ੍ਰੈਡ ਹੈਗੇ ਆ ਹਲਕੇ ਹਲਕੇ ਇਹਨਾਂ ਨੂੰ ਆਪਾਂ ਕੱਟ ਕਰ ਦੇਣਾ ਤੇ ਮਸ਼ੀਨ ਦੇ ਨਾਲ ਬਿਲਕੁਲ ਇੱਕ ਨੰਬਰ ਦੇ ਉੱਪਰ ਬਖਾ ਕਰਕੇ ਆਪਾਂ ਇਹਦੇ ਚਾਰ ਚੁਫੇਰੇ ਜਿਹੜੀ ਹੈਗੀ ਆ ਇੱਕ ਸੀਨ ਲਗਾਵਾਂਗੇ। ਉਸ ਤੋਂ ਬਾਅਦ ਜਿਹੜੀ ਹੈਗੀ ਆ ਫਿਟਿੰਗ ਵਾਲੀ ਸੀਨ ਲਗਾਵਾਂਗੇ ਤੇ ਫਿਰ ਆਪਾਂ ਜਿਹੜੀ ਤਰਪਾਈ ਕਰ ਦੇਵਾਂਗੇ ਜਿਵੇਂ ਆਪਾਂ ਨਾਰਮਲ ਕਰਦੇ ਹਾਂ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਇਸ ਤੋਂ ਅੱਗੇ ਦੀ ਲੁੱਕ, ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਪਾ ਰਹੇ ਹੋਗੇ ਪੀਸ ਆਪਾਂ ਜਿਹੜਾ ਸੈੱਟ ਕੀਤਾ ਸੀਗਾ, ਇਹਦੇ ਉੱਪਰ ਆਪਾਂ ਜਿਹੜੀ ਹੈਗੀ ਆ ਫਿਟਿੰਗ ਵਾਲੀ ਸੀਨ ਹੈ ਜਿਹੜੀ ਉਹ ਲਾ ਦਿੱਤੀ ਹੈ। ਜਿੰਨੀ ਵੀ ਤੁਹਾਡੀ ਫਿਟਿੰਗ ਆ ਉਸ ਹਿਸਾਬ ਨਾਲ ਤੁਸੀਂ ਸੀਨ ਇਹ ਲਾ ਦੇਣੀ ਹੈ। ਇਹ ਪੀਸ ਨੂੰ ਆਪਾਂ ਸੈੱਟ ਕਰ ਦਿੱਤਾ ਇਸ ਤਰੀਕੇ ਨਾਲ ਤੇ ਜਿਹੜਾ ਹੈਗਾ ਇਹ ਆਪਣਾ ਅੰਦਰ ਵਾਲਾ ਜਿਹੜਾ ਪੀਸ ਹੈ ਇਹ ਬਿਲਕੁਲ ਸੈੱਟ ਹੋ ਚੁੱਕਿਆ। ਇਹਦੇ ਉੱਪਰ ਕੰਨੀ ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਸੀਨ ਲਾ ਦਿੱਤੀ ਹੈ। ਇਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਜਿਵੇਂ ਨਾਰਮਲ ਤਰਪਾਈ ਕਰਦੇ ਹਾਂ, ਫੋਲਡ ਕਰਕੇ ਤੇ ਤਰਪਾਈ ਕਰ ਲੈਣੀ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਫਾਈਨਲ ਲੁੱਕ। ਹਾਂਜੀ, ਤਰਪਾਈ ਕਰਕੇ ਮੈਂ ਜਿਹੜੀ ਹੈਗੀ ਹੈ ਕਮੀਜ਼ ਰੈਡੀ ਕਰ ਲਈ ਹੈਗੀ ਆ ਤੇ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਇੱਥੇ ਆਪਾਂ ਜਿਹੜਾ ਹੈਗਾ ਕੱਪੜਾ ਲਗਾਇਆ ਸੀਗਾ ਤੇ ਇਹਦੇ ਉੱਪਰ ਜਿਹੜੀ ਆਪਾਂ ਸੀਨ ਲਗਾ ਕੇ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਨੂੰ ਆਪਾਂ ਮਜ਼ਬੂਤ ਕਰ ਦਿੱਤਾ ਸੀਗਾ। ਨੀਚੇ ਆਪਾਂ ਜਿਹੜੀ ਹੈਗੀ ਰਿਵਰਸੀਬਲ ਟੇਪ ਲਗਾ ਕੇ ਇਸ ਕੱਪੜੇ ਨੂੰ ਜਿਹੜਾ ਅਟੈਚ ਕੀਤਾ ਸੀਗਾ। ਤੇ ਸੋ ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਆਪਣੀ ਫਾਈਨਲ ਲੁੱਕ ਹੈਗੀ ਆ ਜਿਹੜੀ ਹਿੱਪ ਤੋਂ, ਉਹ ਕਮੀਜ਼ ਦੀ ਕੁਛ ਇਸ ਤਰੀਕੇ ਦੇ ਨਾਲ ਆਈ ਆ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਆ ਸੀਨ ਆਪਣੀ ਆਈ ਹੈਗੀ ਆ। ਤੇ ਪ੍ਰਿੰਟਡ ਕੱਪੜੇ ਦੇ ਉੱਪਰ ਇਹ ਹੈਗਾ ਜਿਹੜੀਆਂ ਚੀਜ਼ਾਂ ਜ਼ਿਆਦਾ ਵਰਕ ਕਰਦੀਆਂ ਹੈਗੀਆਂ, ਪਲੇਨ ਦੇ ਉੱਪਰ ਹਲਕਾ ਫੁਲਕਾ ਜੇ ਬਾਹਰਲੀ ਸਾਈਡ ਦਿਖੇ ਤਾਂ ਉੱਥੇ ਥੋੜ੍ਹਾ ਜਿਹਾ ਮਹਿਸੂਸ ਹੋ ਜਾਂਦਾ, ਪਰ ਇਹਦੇ ਨਾਲ ਇਹ ਹੋ ਜਾਂਦਾ ਕਿ ਆਪਣਾ ਜਿਹੜਾ ਕੱਪੜਾ ਹੈਗਾ ਆਪਣੇ ਯੂਜ਼ ਦੇ ਵਿੱਚ ਆ ਜਾਂਦਾ ਹੈਗਾ। ਤੇ ਇੱਥੇ ਜਿਹੜਾ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਹਲਕਾ ਜਿਹਾ ਜਿਹੜਾ ਹੈਗਾ ਇੱਥੇ ਦਿਖ ਰਹੀ ਹੈਗੀ ਹੈ ਸੀਨ, ਤੇ ਬਾਕੀ ਸਾਰੀ ਸੀਨ ਹੈਗੀ ਆ ਜਿਹੜੀ ਉਹ ਇੱਧਰਲੀ ਸਾਈਡ ਤੇ ਜਿਹੜੀ ਹੈਗੀ ਆ ਅੰਦਰ ਆ ਗਈ ਆ, ਤੁਸੀਂ ਦੇਖ ਪਾ ਰਹੇ ਹੋਵੋਗੇ। ਤੇ ਇਹ ਕੱਟ ਸੀਗਾ ਜਿਹੜਾ ਲਗਭਗ 4 ਇੰਚ ਦੇ ਆਸੇ-ਪਾਸੇ ਦਾ ਕੱਟ ਸੀਗਾ ਜਿਹੜਾ ਇਹਦੇ ਵਿੱਚ ਲੱਗਿਆ ਹੋਇਆ ਸੀਗਾ। ਤੇ ਇਹਦੇ ਨਾਲ ਜਿਹੜਾ ਹੈਗਾ ਆਪਣੀ ਕਮੀਜ਼ ਆ ਜਿਹੜੀ ਹਿੱਪ ਤੋਂ ਬਿਲਕੁਲ ਰਿਪੇਅਰ ਹੋ ਚੁੱਕੀ ਹੈ। ਤੇ ਫਰੈਸ਼ ਪੀਸ ਨੂੰ ਆਪਾਂ ਕਮਰ ਤੋਂ ਫਟਣ ਵਾਸਤੇ, ਹਿੱਪ ਤੋਂ ਫਟਣ ਵਾਸਤੇ ਕੀ ਕਰ ਸਕਦੇ ਹਾਂ, ਇਹਦੀ ਵੀਡੀਓ ਮੈਂ ਆਲਰੇਡੀ ਜਿਹੜੀ ਹੈਗੀ ਆਪਣੇ ਚੈਨਲ ਤੇ ਪਾਈ ਹੋਈ ਹੈ ਤੇ ਉਹਦਾ ਲਿੰਕ ਹੈ ਜਿਹੜਾ ਤੁਹਾਨੂੰ ਨੀਚੇ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ, ਤੇ ਜ਼ਰੂਰ ਦੇਖਿਓ। Thank you so much.